Sukhpal Singh Khaira ਜੋ ਕਿ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਲਗਾਤਾਰ ਉਹ ਪ੍ਰਚਾਰ ਕਰ ਰਹੇ ਨੇ ਤੇ ਅੱਜ ਉਹ ਜਿੱਥੇ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਸੀ, ਤਾਂ ਉਹਨਾਂ ਵੱਲੋਂ ਇੱਕ ਬੜਾ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ ਸਾਡੀ ਸਰਕਾਰ ਆਂਦੀ ਹੈ ਤਾਂ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ NDPS ਦਾ ਪਰਚਾ ਪਾਵਾਂਗੇ।
ਉਹ ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਨਾਮਜ਼ਦਗੀ ਦਾਖਲ ਕਰਨ ਦੀ ਇੱਕ ਤਾਂ ਗੱਲ ਕਹਿਤੀ, ਔਰ ਨਾਲ ਹੀ ਅਧਿਕਾਰੀਆਂ ਤੇ ਵੀ ਧਾਰਾ 311 ਤਹਿਤ ਚੁਣੌਤੀ ਦਿੱਤੀ ਹੈ।
ਇੱਕ ਰੈਲੀ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਜੀ। ਖੈਰਾ ਸਾਹਿਬ ਦੇ ਇੱਕ ਮਹੰਤ ਨੇ, Simran Mahant ਪਟਿਆਲੇ ਤੋਂ ਸਰਪੰਚ ਨੇ ਉਹਨਾਂ ਠੱਗੀ ਕੀਤੀ ਸੀ ਤੇ ਜਦੋਂ ਉਹ ਸ਼ਿਕਾਇਤ ਲਾ ਕੇ ਸੁਖਪਾਲ ਸਿੰਘ ਖੈਰਾ ਕੋਲ ਪਹੁੰਚੇ ਤਾਂ ਰੈਲੀ ਦੇ ਵਿੱਚ ਹੀ ਹੰਗਾਮਾ ਹੋ ਜਾਂਦਾ ਢਿੱਲੋਂ ਸਾਹਿਬ, ਤੇ ਉਹ ਮਹੰਤਾਂ ਨੂੰ ਕੁੱਟਿਆ ਜਾਂਦਾ ਕਾਂਗਰਸ ਵੱਲੋਂ ਜੀ।
ਇਹ Simran Mahant ਹੈ, ਇਹਦਾ ਕਟਾਪਾ ਚਾੜਿਆ, ਇਹਦੀ ਗੱਡੀ ਵੀ ਤੋੜਤੀ। ਲੱਡਾ ਪਿੰਡ ਹੈ, ਜਦੋਂ ਆਪਾਂ ਧੂਰੀ ਵੱਲ ਨੂੰ ਜਾਂਦੇ ਹਾਂ ਸੰਗਰੂਰ ਤੋਂ, ਉੱਥੋਂ ਦਾ ਮਿੱਠੂ ਸਰਪੰਚ ਹੈ। ਕਹਿੰਦੇ ਉਹਦੇ ਨਾਲ ਵਿਆਹ ਹੋਇਆ ਸੀ, ਇੱਕ ਸਾਲ ਮਗਰੋਂ ਹੀ ਵੱਖ ਹੋ ਗਏ। ਤੇ ਇਹ ਜਦੋਂ Simran Mahant ਉੱਥੇ ਗਿਆ, ਇਹਦੇ ਨਾਲ ਤਕਰਾਰ ਹੋ ਗਈ, ਹੱਥਾਪਾਈ ਹੋਈ, ਕੁੱਟ ਕਟਾਪੇ ਤੱਕ ਗੱਲ ਪਹੁੰਚ ਗਈ।
ਕਿਸਾਨਾਂ ਵੱਲੋਂ ਵੀ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਪਿੰਡ ਦੇ ਵਿੱਚ ਬੋਰਡ ਲਗਾ ਦਿੱਤੇ ਗਏ ਨੇ, ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਗਿਆ ਜੀ।
ਪਿੰਡਾਂ ਦੇ ਵਿੱਚ ਬੋਰਡ ਲਾਏ ਜਾ ਰਹੇ ਨੇ ਕਿ ਫਲਾਂ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡ ਵਿੱਚ ਕਿਰਪਾ ਕਰਕੇ ਦਾਖਲ ਨਾ ਹੋਵੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਈਸਾਈ ਭਾਈਚਾਰੇ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਗਿਆ ਹੈ।
ਲੁਧਿਆਣੇ ਦੇ ਵਿੱਚ ਇੱਕ ਜਗਰਾਤੇ 'ਚ ਗਏ ਸੀ, ਜਿੱਥੇ ਇੱਕ ਗਾਇਕ ਹੈ, ਉਹਨੇ ਕਹਿੰਦੇ ਈਸਾਈ ਭਾਈਚਾਰੇ ਬਾਰੇ ਕੁਝ ਅਜਿਹੀਆਂ ਟਿੱਪਣੀਆਂ ਕਰਤੀਆਂ ਜਿਹੜੀਆਂ ਧਰਮ ਅਨੇਕ ਭਾਰਤ ਏਕ ਵਰਗੇ ਨਾਅਰੇ ਦੇ ਫਿੱਟ ਨਹੀਂ, ਉਲਟ ਜਾਂਦੀਆਂ ਨੇ।
ਅਰਵਿੰਦ ਕੇਜਰੀਵਾਲ ਨੂੰ ਹਲੇ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ। Supreme Court ਵੱਲੋਂ ਜਿਹੜਾ ਫੈਸਲਾ ਢਿੱਲੋਂ ਸਾਹਿਬ ਉਹ ਸੁਰੱਖਿਅਤ ਰੱਖ ਲਿਆ ਗਿਆ ਜੀ। ਤੇ ਬੇਅਦਬੀ ਨੂੰ ਲੈ ਕੇ ਬੋਲੇ ਨੇ ਜੀ ਭਾਈ ਧਿਆਨ ਸਿੰਘ ਮੰਡ ਵੱਲੋਂ ਕਿਹਾ ਗਿਆ ਕਿ ਬਸ ਸਿਆਸਤ ਹੀ ਕੀਤੀ ਗਈ ਹੈ ਜੀ ਬੰਦੀ ਸਿੰਘਾਂ ਨੂੰ ਲੈ ਕੇ।
ਬੇਅਦਬੀਆਂ ਜਿਹੜੀਆਂ ਹੋਈਆਂ ਹੁਣ ਤੱਕ, ਉਹਦੇ ਵਿੱਚ ਮੰਡ ਸਾਹਿਬ ਦਾ ਇਹ ਕਹਿਣਾ ਕਿ ਜਿੰਨੀਆਂ ਸਿਆਸੀ ਪਾਰਟੀਆਂ 15 ਤੋਂ ਬਾਅਦ ਹੁਣ ਤੱਕ ਆਈਆਂ ਸਮੇਤ ਹੋਣ ਵਾਲੀ, ਇਹਨਾਂ ਸਾਰੀਆਂ ਨੇ ਸਿਆਸਤ ਕੀਤੀ ਹੈ, ਇਨਸਾਫ ਨਹੀਂ ਦਿੱਤਾ, ਬਹੁਤ ਮੰਦਭਾਗਾ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਿਨਾਂ ਨਾਮ ਲਏ ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਸਿਰਫ ਝੂਠ ਹੀ ਫੈਲਾ ਸਕਦੇ ਨੇ।
ਚਰਨਜੀਤ ਸਿੰਘ ਚੰਨੀ ਨੇ ਪੁੰਛ ਵਾਲੇ ਮਾਮਲੇ 'ਚ ਕੀਤਾ, ਹਾਲਾਂਕਿ ਬਾਅਦ ਦੇ ਵਿੱਚ ਉਸ ਤੋਂ ਪਲਟ ਵੀ ਗਏ। ਮੈਂ ਅਕਸਰ ਕਹਿੰਦੇ ਆ, ਇੱਥੇ ਸਿਆਸਤ ਹੋ ਰਹੀ ਆ ਇਹ ਸਾਰੇ ਮਾਮਲਿਆਂ ਦੇ ਵਿੱਚ। ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛੋ ਜਿਨ੍ਹਾਂ ਦੇ ਪਤੀ, ਭਰਾ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ, ਆਪਣੀਆਂ ਸ਼ਹਾਦਤਾਂ ਦੇ ਗਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, Sukhpal Khaira ਜੋ ਕਿ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਲਗਾਤਾਰ ਉਹ ਪ੍ਰਚਾਰ ਕਰ ਰਹੇ ਨੇ ਤੇ ਅੱਜ ਉਹ ਜਿੱਥੇ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਸੀ, ਤਾਂ ਉਹਨਾਂ ਵੱਲੋਂ ਇੱਕ ਬੜਾ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ ਸਾਡੀ ਸਰਕਾਰ ਆਂਦੀ ਹੈ ਤਾਂ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ NDPS ਦਾ ਪਰਚਾ ਪਾਵਾਂਗੇ ਜੀ।
ਦੇਖੋ, ਸਰਕਾਰ ਅਜੇ 27 ਦੀ ਗੱਲ ਹੈ। ਕਈ ਵਾਰ ਇਹੋ ਜਿਹੇ ਗਰਮ ਨਾਅਰੇ ਦੇ ਕੇ ਲੋਕਾਂ ਨੂੰ ਨਾਲ ਜੋੜਨ ਦਾ ਕੰਮ ਕਰਨਾ ਹੁੰਦਾ ਹੈ।
ਜੀ।
ਪਤਾ ਲੱਗਿਆ ਕਿ ਉਹ ਸੰਗਰੂਰ ਦੇ ਕੁਝ ਪਿੰਡਾਂ ਦੇ ਵਿੱਚ ਵੱਖ-ਵੱਖ, ਉਹਨਾਂ 'ਚ ਇੱਕ ਲੱਡਾ ਪਿੰਡ ਵੀ ਹੈ, ਉਹਨਾਂ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਸਨ। ਉਹ ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਨਾਮਜ਼ਦਗੀ ਦਾਖਲ ਕਰਨ ਦੀ ਇੱਕ ਤਾਂ ਗੱਲ ਕਹਿਤੀ, ਔਰ ਨਾਲ ਹੀ ਅਧਿਕਾਰੀਆਂ ਤੇ ਵੀ ਧਾਰਾ 311 ਤਹਿਤ ਚੁਣੌਤੀ ਦਿੱਤੀ ਹੈ। ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਤਾਂ ਮੈਂ ਨਸ਼ੀਲੇ ਪਦਾਰਥਾਂ ਦਾ ਮਾਮਲਾ ਦਰਜ ਕਰਾਉਣਾ ਹੀ ਕਰਾਉਣਾ ਹੈ, ਔਰ ਜਿਹੜੇ ਜਿਹੜੇ ਡੀਜੀਪੀ ਅਫਸਰ ਜਾਂ ਇਦੂੰ ਵੱਡੇ, ਇਹਨਾਂ ਤੇ ਵੀ ਭਾਰਤੀ ਦੰਡਾਵਲਾ ਦੀ ਧਾਰਾ 311 ਤਹਿਤ ਤੇ ਫਿਰ ਸੇਵਾ ਮੁਕਤ ਵੀ ਹੋ ਜਾਓ, ਕਹਿੰਦੇ ਪੈਨਸ਼ਨਾਂ ਵੀ ਬੰਦ ਹੋ ਜਾਂਦੀਆਂ ਨੇ। ਪੁਲਿਸ ਮੁਲਾਜ਼ਮ ਕੋਈ ਵੀ ਝੂਠਾ ਪਰਚਾ ਦਰਜ ਕਰਨ ਤੋਂ ਡਰੇਗਾ। ਮੇਰਾ ਖਿਆਲ ਉਹਨਾਂ ਨੇ ਜਿਹੜਾ ਬੰਦਾ ਇੱਕ ਡੀਐਸਪੀ ਇਹਨਾਂ ਨੂੰ ਲੈ ਕੇ ਗਿਆ ਸੀ ਗ੍ਰਿਫਤਾਰ ਕਰਕੇ ਘਰ ਦੇ ਵਿੱਚੋਂ, ਮਿਸਟਰ ਸ਼ਰਮਾ, ਉਹਨਾਂ ਵੱਲ ਵੀ ਖਾਸੇ ਨਜ਼ਰ ਦੇ ਨਾਲ ਦੇਖ ਰਹੇ ਸਨ। ਚੋਣ ਪ੍ਰਚਾਰ ਦੌਰਾਨ ਜਦੋਂ ਵੀ ਕੋਈ ਬੰਦਾ ਧੜੱਲੇ ਨਾਲ ਗੱਲ ਕਰਦਾ ਹੈ, ਸੰਗਰੂਰ ਦੇ ਜਿਹੜੇ ਵੋਟਰ ਨੇ ਉਹ ਥੋੜਾ ਜਿਹਾ ਗਰਮ ਖਿਆਲੀ ਬੰਦੇ ਨੂੰ ਜ਼ਿਆਦਾ ਪਸੰਦ ਕਰਦੇ ਹੈ। ਸੋ ਇਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਚੋਣ ਪ੍ਰਚਾਰ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਹੈ, ਕਿਉਂਕਿ ਜਿਹੜੇ ਪਿਛਲੇ ਕੇਸ ਦਰਜ ਕੀਤੇ ਗਏ ਸਨ, ਇਹ ਪਤਾ ਨਹੀਂ ਰਾਜਨੀਤੀ ਕੰਮ ਹੀ ਇਹੋ ਜਿਹਾ ਕੋਈ ਵੇਲਾ ਹੁੰਦਾ ਸੀ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਖਹਿਰਾ ਸਾਹਿਬ ਵਿਰੋਧੀ ਧਿਰ ਦੇ ਨੇਤਾ ਹੁੰਦੇ ਸੀ, ਇਹਨਾਂ ਤੇ ਪਰਚਾ ਦੀ ਕਾਰਵਾਈ ਹੋਈ ਤਾਂ ਧਰਨੇ ਲਾਉਂਦੇ ਸੀ ਕਿ ਸ਼ਰੇਆਮ ਝੂਠਾ ਕੇਸ ਦਰਜ ਕੀਤਾ ਗਿਆ ਹੈ ਪਿਛਲੀ ਸਰਕਾਰ ਦੇ ਮੌਕੇ ਤੇ, ਬਾਅਦ ਦੇ ਵਿੱਚ ਫਿਰ ਇੱਕ ਦੂਜੇ ਦੇ ਵਿਰੋਧੀ ਹੋ ਕੇ ਬੈਠ ਗਏ।
ਜੀ। ਸੋ ਦੂਜੇ ਪਾਸੇ ਨਾਲ ਹੀ ਨਾ ਇੱਕ ਰੈਲੀ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਜੀ। ਖਹਿਰਾ ਸਾਹਿਬ ਦੇ ਇੱਕ ਮਹੰਤ ਨੇ, Simran Mahant ਪਟਿਆਲੇ ਤੋਂ, ਸਰਪੰਚ ਨੇ ਉਹਨਾਂ ਠੱਗੀ ਕੀਤੀ ਸੀ ਤੇ ਜਦੋਂ ਉਹ ਸ਼ਿਕਾਇਤ ਲਾ ਕੇ ਸੁਖਪਾਲ ਸਿੰਘ ਖਹਿਰਾ ਕੋਲ ਪਹੁੰਚੇ ਤਾਂ ਰੈਲੀ ਦੇ ਵਿੱਚ ਹੀ ਹੰਗਾਮਾ ਹੋ ਜਾਂਦਾ ਢਿੱਲੋਂ ਸਾਹਿਬ, ਤੇ ਉਹ ਮਹੰਤਾਂ ਨੂੰ ਕੁੱਟਿਆ ਜਾਂਦਾ ਕਾਂਗਰਸ ਵੱਲੋਂ ਜੀ।
ਪਤਾ ਲੱਗਿਆ ਜੀ ਕਿ ਚੋਣਾਂ ਦੇ ਵਿੱਚ ਜਿੰਨਾ ਸ਼ਾਂਤਮਈ ਰਹੋ ਚੰਗਾ ਹੁੰਦਾ ਹੈ, ਜਿੰਨਾ ਖੜਕੇ ਦੜਕੇ ਵਾਲਾ ਮਾਹੌਲ ਕਰੋਗੇ ਉਹ ਤੋਂ ਬਚਣ ਦਾ ਹੀ ਚੰਗਾ ਹੁੰਦਾ। ਇਹ Simran Mahant ਹੈ, ਇਹਦਾ ਕਟਾਪਾ ਚਾੜਿਆ, ਇਹਦੀ ਗੱਡੀ ਵੀ ਤੋੜਤੀ। ਲੱਡਾ ਪਿੰਡ ਹੈ, ਜਦੋਂ ਆਪਾਂ ਧੂਰੀ ਵੱਲ ਨੂੰ ਜਾਂਦੇ ਹਾਂ ਸੰਗਰੂਰ ਤੋਂ, ਉੱਥੋਂ ਦਾ ਮਿੱਠੂ ਸਰਪੰਚ ਹੈ। ਕਹਿੰਦੇ ਉਹਦੇ ਨਾਲ ਵਿਆਹ ਹੋਇਆ ਸੀ, ਇੱਕ ਸਾਲ ਮਗਰੋਂ ਹੀ ਵੱਖ ਹੋ ਗਏ ਤੇ ਇਹ ਜਦੋਂ Simran Mahant ਉੱਥੇ ਗਿਆ, ਇਹਦੇ ਨਾਲ ਤਕਰਾਰ ਹੋ ਗਈ, ਹੱਥਾਪਾਈ ਹੋਈ, ਕੁੱਟ ਕਟਾਪੇ ਤੱਕ ਗੱਲ ਪਹੁੰਚ ਗਈ। ਔਰ ਦੇਖਦੇ ਹਾਂ ਕਿ ਪੁਲਿਸ ਇਹਦੇ ਵਿੱਚ ਕੀ ਐਕਸ਼ਨ ਕਰਦੀ ਹੈ, ਕੀ ਕਾਰਵਾਈ ਹੁੰਦੀ ਹੈ। ਪਰ ਚਰਚਾ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਹਰ ਤਰੀਕੇ ਨਾਲ ਘੇਰਨ ਦਾ ਯਤਨ ਕੀਤਾ ਜਾ ਰਿਹਾ, ਕਥਿਤ ਰੂਪ ਦੇ ਵਿੱਚ ਦੋਸ਼ ਹੈ। ਖਹਿਰਾ ਨੇ ਕਿਵੇਂ ਬਚਣਾ ਉਹਨੇ ਆਪ ਦੇਖਣੇ।
ਜੀ। ਸੋ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਵੱਲੋਂ ਕਿਹਾ ਗਿਆ ਕਿ ਮੇਰੀ ਮਜਬੂਰੀ ਬਣ ਗਈ ਹੈ ਤਾਂ ਜੋ ਮੈਂ ਦੇਖ ਨਹੀਂ ਸਕਦਾ ਕਿ ਜੋ ਸਾਡੇ ਬੰਦੀ ਸਿੰਘਾਂ ਦਾ ਮੇਰਾ ਅਹਿਮ ਮੁੱਦਾ ਹੈ ਜੀ।
ਵਿਰਸਾ ਸਿੰਘ ਵਲਟੋਹਾ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਨੇ, ਵੱਡੇ ਅਹੁਦਿਆਂ ਤੇ ਰਹੇ। ਹੁਣ ਬੰਦੀ ਸਿੰਘਾਂ ਦਾ ਇਹਨਾਂ ਦਾ ਮਾਮਲਾ ਆ ਗਿਆ, ਜਦੋਂ ਕੇਂਦਰ ਸਰਕਾਰ ਦੇ ਵਿੱਚ ਤੁਸੀਂ ਭਾਈਵਾਲ ਸੀ, 2019 ਚ ਪ੍ਰਧਾਨ ਮੰਤਰੀ ਸਾਹਿਬ ਇੱਧਰ ਆਏ ਗੁਰੂ ਨਾਨਕ ਦੇਵ ਜੀ ਦੇ 550 ਸਾਲੇ ਤੇ, ਉਸ ਵੇਲੇ ਕਿਉਂ ਨਾ, ਹਾਲਾਂਕਿ ਕੁਝ ਬੰਦਿਆਂ ਦੇ ਛੱਡੇ ਜਾਣ ਬਾਰੇ ਗੱਲ ਵੀ ਕਹਿਤੀ ਸੀ, ਉਦੋਂ ਤਰਜੀਹ ਕਿਉਂ ਨਾ ਦਿੱਤੀ ਗਈ? ਵਲਟੋਹਾ ਸਾਹਿਬ ਕਹਿੰਦੇ ਆ ਕਿ ਮੈਂ ਕੁੜੱਤਣ ਵਾਲੀ ਰਾਜਨੀਤੀ ਵਿੱਚ ਵਿਸ਼ਵਾਸ ਨਹੀਂ ਰੱਖਦਾ। ਚੰਗੀ ਗੱਲ ਹੈ, ਸਾਰਿਆਂ ਨੂੰ ਵੀ ਕੁੜੱਤਣ ਤੋਂ ਪਾਸੇ ਹੋਣਾ ਚਾਹੀਦਾ ਹੈ। ਕੁੜੱਤਣ ਕਿਸੇ ਮਸਲੇ ਦਾ ਹੱਲ ਨਹੀਂ। ਉਹ ਕਹਿੰਦੇ ਪੰਜਾਬ ਦੀ ਤਰੱਕੀ ਤਾਂ ਹੋ ਸਕਦੀ ਹੈ ਜੇ ਅਸੀਂ ਇੱਥੇ ਆਪਸੀ ਭਾਈਚਾਰਾ ਰੱਖੀਏ, ਸ਼ਾਂਤੀ ਰੱਖੀਏ, ਇੱਕ ਦੂਜੇ ਦੇ ਨਾਲ ਮਿਲ ਕੇ ਚੱਲੀਏ, ਇੱਕ ਦੂਜੇ ਨੂੰ ਪਿਆਰ ਮੁਹੱਬਤ ਦੇ ਨਾਲ ਅੱਗੇ ਤੁਰ ਗਏ। ਉਹ ਕਹਿੰਦੇ ਬੰਦੀ ਸਿੰਘਾਂ ਦੀ ਰਿਹਾਈ ਸਮੂਹ ਪੰਜਾਬੀਆਂ ਨੂੰ ਧਰਮ, ਜਾਤ ਤੇ ਵਰਗ ਤੋਂ ਉੱਪਰ ਉੱਠ ਕੇ ਬੁਲੰਦ ਕਰਨੀ ਚਾਹੀਦੀ ਆਵਾਜ਼। ਇਕਜੁੱਟਤਾ ਦੇ ਨਾਲ ਹੀ ਇਹਦੇ ਤੇ ਕੁਝ ਕੀਤਾ ਜਾ ਸਕਦਾ ਹੈ। ਪਰ ਵਲਟੋਹਾ ਸਾਹਿਬ, ਹੁਣ ਤੁਸੀਂ ਵੇਲਾ ਵਹਾਤਾ, ਭਾਜਪਾ ਤੁਹਾਡੇ ਨਾਲ ਨਹੀਂ, ਤੇ ਇਸ ਵੇਲੇ ਜਿਹੜੀ ਭਾਈ ਰਾਜੋਆਣੇ ਦੇ ਮਾਮਲੇ ਦੇ ਵਿੱਚ ਇੱਕ ਕਮੇਟੀ ਬਣੀ, ਉਸ ਕਮੇਟੀ ਨੂੰ ਕਿਸੇ ਨੇ ਟਾਈਮ ਦਿੱਤਾ? ਤੇ ਜਿਹੜੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਮੰਤਰੀ ਪੰਜਾਬ ਤੋਂ ਸਮਾਂ ਮੰਗਦੀ ਹੈ, ਸਮਾਂ ਤਾਂ ਤੁਹਾਨੂੰ ਇਹ ਨਹੀਂ ਦਿੰਦਾ, ਡੀਸੀ ਨਹੀਂ ਦਿੰਦਾ ਅੰਮ੍ਰਿਤਸਰ ਦਾ। ਗੱਲ ਠੀਕ ਹੈ ਉਹਨਾਂ ਦੀ ਕਿ ਸ਼ਾਂਤੀ ਨਾਲ, ਇਕਜੁੱਟਤਾ ਦੇ ਨਾਲ ਇਹ ਲੋਕ ਸਭਾ ਦੀਆਂ ਚੋਣਾਂ ਬਾਰੇ ਕਿਹਾ ਜਾ ਰਿਹਾ ਕਿ ਆਮ ਚੋਣਾਂ ਨਹੀਂ, ਇਹ ਫਰਕ ਵਾਲੀਆਂ ਚੋਣਾਂ ਨੇ। ਤੇ ਤੁਸੀਂ ਖੁਦ ਜਾ ਕੇ ਦੇਖੋ ਕਿ ਚੋਣਾਂ ਤੋਂ ਬਾਅਦ ਕੇਂਦਰ ਦੇ ਵਿੱਚ ਕੀ ਮਾਹੌਲ ਬਣਦਾ ਹੈ। ਤੇ ਜਿਹੜਾ ਵਲਟੋਹਾ ਸਾਹਿਬ ਨੇ ਸਾਰਿਆਂ ਨੂੰ ਕਿਹਾ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ, ਆਪਾਂ ਇਹਦੇ ਹੱਕ 'ਚ ਹੈ। ਇਹਨਾਂ ਨੂੰ ਕੇਂਦਰ ਸਰਕਾਰ ਦੇ ਨਾਲ ਟਕਰਾਓ, ਜਿਹੜੀ ਵੀ ਕੇਂਦਰ ਦੇ ਵਿੱਚ ਸਰਕਾਰ ਬਣਦੀ ਹੈ, ਹੱਕ ਬਣਦਾ ਕਿ ਉਹਨਾਂ ਦੇ ਨਾਲ ਕਾਨੂੰਨਨ ਤਰੀਕੇ ਦੇ ਉੱਤੇ ਜਿਹੜਾ ਵੀ ਹੈ ਰਾਜਨੀਤਿਕ, ਤੁਸੀਂ ਕੂਟਨੀਤਿਕ ਪਹੁੰਚ ਅਪਣਾਓ, ਆਪਾਂ ਬੰਦਿਆਂ ਨੂੰ ਆਪਣੇ ਨਾਲ ਜੋੜਨਾ ਹੈ ਸੋ ਬੰਦੀ ਸਿੰਘ ਬਹੁਤ ਚਿਰ ਤੋਂ ਸਜ਼ਾਵਾਂ ਕੱਟ ਚੁੱਕੇ ਹੈ।
ਜੀ।
ਸਾਡੇ ਰਾਜਨੀਤਿਕ ਲੋਕਾਂ ਨੇ ਇਹਦੇ ਉੱਤੇ ਸਿਆਸੀ ਰੋਟੀਆਂ ਸੇਕੀਆਂ। ਜੇ ਗੰਭੀਰਤਾ ਦਿਖਾਈ ਹੁੰਦੀ ਤਾਂ ਇੱਥੋਂ ਤੱਕ ਨਹੀਂ ਸੀ ਹੋਣਾ। ਇਹ ਵੀ ਦੋਸ਼ ਲੱਗਦਾ ਹੈ ਕਿ ਉਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਵੀ ਸਰਕਾਰ ਦੇ ਵਿੱਚ ਸੀ, ਉਹ ਬੰਦੀ ਸਿੰਘਾਂ ਦੇ ਉਲਟ ਐਫੀਡੇਵਿਟ ਦਿੱਤੇ ਪਏ ਨੇ। ਜੇ ਉਦੋਂ ਸਹੀ ਆਵਾਜ਼ ਉਠਾਈ ਹੁੰਦੀ, ਅੱਜ ਨੂੰ ਬੰਦੀ ਸਿੰਘ ਬਾਹਰ ਹੁੰਦੇ।
ਜੀ। ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਪਿੰਡ ਦੇ ਵਿੱਚ ਬੋਰਡ ਲਗਾ ਦਿੱਤੇ ਗਏ ਨੇ, ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਗਿਆ ਜੀ।
ਦੇਖੋ, ਸਾਰੇ ਥਾਵਾਂ ਦੇ ਉੱਤੇ ਹੈ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਲਗਾਤਾਰ ਹੀ ਕਰਦੇ ਆ ਰਹੇ ਹਾਂ। ਪਿੰਡਾਂ ਦੇ ਵਿੱਚ ਬੋਰਡ ਲਾਏ ਜਾ ਰਹੇ ਨੇ ਕਿ ਫਲਾਂ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡ ਵਿੱਚ ਕਿਰਪਾ ਕਰਕੇ ਦਾਖਲ ਨਾ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਤੋਂ ਅੱਕ ਚੁੱਕੇ ਹਾਂ। ਇੱਕ ਘਟਨਾ ਵਾਪਰੀ ਹੈ ਪਿੰਡ ਘੁੱਦੇ ਦੇ ਵਿੱਚ, ਜਿਹੜਾ ਕਿ ਬਠਿੰਡੇ ਤੋਂ ਜਿਹੜੀ ਬਾਦਲ ਪਿੰਡ ਨੂੰ ਸੜਕ ਜਾਂਦੀ ਆ ਉਹਦੇ ਉੱਤੇ ਹੈ। ਉੱਥੇ ਲਗਭਗ 50 ਏਕੜ ਕਣਕ ਦੀ ਖੜੀ ਫਸਲ ਸੜ ਕੇ ਸੁਆਹ ਹੋ ਗਈ। ਗੁਰਮੀਤ ਸਿੰਘ ਖੁੱਡੀਆਂ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉੱਥੇ ਖੇਤੀਬਾੜੀ ਮੰਤਰੀ ਵੀ ਨੇ ਪੰਜਾਬ ਦੇ। ਉਹ ਕਹਿੰਦੇ ਮੁਆਵਜ਼ਾ ਨਹੀਂ ਦਿੱਤਾ। ਇਹਦਾ ਨਿਯਮ, ਕਾਇਦਾ, ਕਾਨੂੰਨ ਉਹ ਤਾਂ ਮੰਤਰੀ ਜੀ ਆਪ ਦੱਸਣ ਕਿ ਕੀ ਇਹਦੇ ਵਿੱਚ ਕੀਤਾ ਜਾਣਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਉਹ ਇਹ ਕਿ ਖੇਤੀਬਾੜੀ ਮੰਤਰੀ ਹੋਣ ਕਰਕੇ ਉਹਨਾਂ ਕਿਸਾਨਾਂ ਜਿਨ੍ਹਾਂ ਦੀ ਇਹ ਫਸਲ ਸੜੀ ਹੈ, ਭਾਵੇਂ ਕਾਰਨ ਕੀ ਹੈ ਪਤਾ ਨਹੀਂ, ਬਾਅਦ ਚ ਦੇਖਿਆ ਜਾਊ, ਹਾਲ ਦੀ ਘੜੀ ਤਾਂ ਉਹਨਾਂ ਦਾ ਨੁਕਸਾਨ ਹੋ ਗਿਆ। ਖੇਤੀਬਾੜੀ ਮੰਤਰੀ ਸਾਹਿਬ ਨੂੰ ਕੋਈ ਵੇ ਆਊਟ ਕੱਢਣਾ ਚਾਹੀਦਾ ਹੈ। ਤੁਸੀਂ ਮੁੱਖ ਚੋਣ ਅਧਿਕਾਰੀ ਸਿੱਬਨ ਸੀ ਤੋਂ ਜੇ ਮਨਜ਼ੂਰੀ ਲੈਣੀ ਹੈ, ਮਨਜ਼ੂਰੀ ਲੈ ਲਓ। ਮੇਰੇ ਖਿਆਲ ਜਿੱਥੇ ਇਸ ਤਰ੍ਹਾਂ ਦਾ ਹਮਦਰਦੀ ਵਾਲਾ ਮਾਮਲਾ ਹੋਵੇਗਾ, ਉੱਥੇ ਜ਼ਰੂਰ ਇਹ ਵਿਚਾਰ ਵਟਾਂਦਰਾ ਹਮਦਰਦੀ ਵਾਲਾ ਹੁੰਦਾ, ਕਿਸਾਨ ਨੂੰ ਮੁਆਵਜ਼ੇ ਦੇ ਰੂਪ 'ਚ ਮਿਲਣਾ ਚਾਹੀਦਾ। ਉੱਥੇ ਉਹਨਾਂ ਨੇ ਪੋਸਟਰ ਲਾ ਤੇ ਕਿਸਾਨ ਹਰਦੀਪ ਸਿੰਘ ਹੈ, ਅਮਰੀਕ ਸਿੰਘ ਹੈ, ਦੋ ਕਿਸਾਨ ਨੇ ਜਿਨ੍ਹਾਂ ਦੀ ਫਸਲ ਸੜੀ ਹੈ। ਉਹਨਾਂ ਨੇ ਕਹਿਤਾ ਕਿ ਸਾਡੇ ਪਿੰਡ ਦੇ ਵਿੱਚ ਜੇ ਕੋਈ ਪ੍ਰਚਾਰਕ ਲਈ ਆਵੇਗਾ, ਉਹਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਜੀ। ਸੋ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਈਸਾਈ ਭਾਈਚਾਰੇ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਗਿਆ ਜੀ।
ਅਸਲ ਦੇ ਵਿੱਚ ਇਹ ਲੁਧਿਆਣੇ ਦੇ ਵਿੱਚ ਇੱਕ ਜਗਰਾਤੇ 'ਚ ਗਏ ਸੀ, ਜਿੱਥੇ ਇੱਕ ਗਾਇਕ ਹੈ, ਉਹਨੇ ਕਹਿੰਦੇ ਈਸਾਈ ਭਾਈਚਾਰੇ ਬਾਰੇ ਕੁਝ ਅਜਿਹੀਆਂ ਟਿੱਪਣੀਆਂ ਕਰਤੀਆਂ ਜਿਹੜੀਆਂ ਧਰਮ ਅਨੇਕ ਭਾਰਤ ਏਕ ਵਰਗੇ ਨਾਅਰੇ ਦੇ ਫਿੱਟ ਨਹੀਂ, ਉਲਟ ਜਾਂਦੀਆਂ ਨੇ। ਇਹ ਗੱਲ ਉਹਨਾਂ ਨੇ ਕਰਤੀ ਤੇ ਕੁਝ ਈਸਾਈ ਭਾਈਚਾਰੇ ਦੀਆਂ ਜਥੇਬੰਦੀਆਂ ਨੇ, ਰਵਨੀਤ ਸਿੰਘ ਬਿੱਟੂ ਜੋ ਭਾਜਪਾ ਦਾ ਆਗੂ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉੱਥੋਂ ਉਮੀਦਵਾਰ ਹੈ, ਉਹ ਵੀ ਉਮੀਦਵਾਰ ਹੈ, ਇਹਨਾਂ ਦੇ ਵਿਰੋਧ ਵਿੱਚ ਫੈਸਲੇ ਲੈ ਦੀ ਗੱਲ ਤੁਰੀ ਸੀ। ਉਹ ਕਹਿੰਦੇ ਇਹ ਰਾਜਾ ਵੜਿੰਗ, ਉਹ ਕਹਿੰਦੇ ਭਾਈ ਸਾਹਿਬ ਕੋਈ ਈਸਾਈ ਧਰਮ 'ਚ ਨਾ ਜਾਵੇ, ਉੱਥੇ ਕਿਹਾ ਗਿਆ ਸੀ ਇਹ ਚੀਜ਼ ਉਸ ਗਾਇਕ ਵੱਲੋਂ। ਉਹ ਕਹਿੰਦੇ ਕਿ ਈਸਾਈ ਭਾਈਚਾਰੇ ਨੇ ਵੀ ਸਮਾਜ ਦੇ ਵਿੱਚ ਇੱਕ ਵੱਖਰੀ ਭੂਮਿਕਾ ਅਦਾ ਕੀਤੀ ਹੈ ਤੇ ਹਰ ਵਿਅਕਤੀ ਨੂੰ ਆਪੋ ਆਪਣੇ ਧਰਮ ਦੀ ਗੱਲ ਕਹਿਣ ਦੀ ਖੁੱਲ੍ਹੀ ਆਜ਼ਾਦੀ ਹੈ। ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਹਰ ਧਰਮ ਦੀ ਇੱਜ਼ਤ ਕਰਨਾ ਸਿਖਾਇਆ ਹੈ। ਸਾਡੇ ਤਾਂ ਸਲੋਗਨ ਵੀ ਇਹ ਹੈ ਕਿ ਧਰਮ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਜਿਹੜੇ ਨੇ ਵੀ ਗੱਲ ਕੀਤੀ ਹੈ ਬਿਲਕੁਲ ਉਲਟ ਗੱਲ ਕੀਤੀ ਹੈ। ਉਹ ਗਾਇਕ ਨੇ, ਅਸੀਂ ਈਸਾਈ ਭਾਈਚਾਰੇ ਦੀ ਪੂਰੀ ਇੱਜ਼ਤ ਕਰਦੇ ਹਾਂ ਤੇ ਹਰ ਵਿਅਕਤੀ ਨੇ ਕਿਹੜਾ ਧਰਮ ਅਪਣਾਉਣਾ ਨਹੀਂ ਅਪਣਾਉਣਾ, ਉਹ ਜਦੋਂ ਔਰੰਗਜ਼ੇਬ ਇੱਥੇ ਧੱਕੇ ਨਾਲ ਇਸਲਾਮ ਕਬੂਲ ਕਰਾ ਰਿਹਾ ਸੀ ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਾਡੇ ਸਾਰਿਆਂ ਦੇ ਸਾਹਮਣੇ ਆ ਇੱਕੋ ਇੱਕ ਗੁਰੂ ਸਾਹਿਬਾਨ ਹੋਏ ਆ ਜਿਨ੍ਹਾਂ ਦੇ ਨਾਲ ਸਰਬੰਸਦਾਨੀ ਦਾ ਨਾਂ ਲੱਗਦਾ, ਹੋਰ ਕਿਸੇ ਦੇ ਨਹੀਂ। ਉਹਨਾਂ ਨੇ ਪਿਤਾ ਜੀ, ਪੁੱਤਰ, ਆਪ ਸਮੁੱਚਾ ਪਰਿਵਾਰ ਇਸ ਪੰਥ ਦੇ ਲੇਖੇ ਲਾ ਦਿੱਤਾ। ਉਹ ਕਹਿੰਦੇ ਅਸੀਂ ਤਾਂ ਉਹਨਾਂ ਚੋਂ ਹਾਂ, ਅਸੀਂ ਈਸਾਈਆਂ ਨੂੰ ਕਿਵੇਂ ਇਹ ਕਹਿਣ ਤੋਂ ਰੋਕ ਸਕਦੇ ਕਿ ਉਸ ਧਰਮ ਦੇ ਵਿੱਚ ਕਿਸੇ ਨੇ ਨਹੀਂ ਜਾਣਾ। ਹਰ ਬੰਦੇ ਦੀ ਨਿੱਜਤਾ ਹੈ, ਤੁਸੀਂ ਉਦੋਂ ਵੱਡੀ ਲਕੀਰ ਵੱਡੇ ਕੰਮ ਕਰਕੇ ਵਾਹੋ, ਨਾ ਕਿ ਦੂਜੇ ਦੀ ਕੱਟ ਕੇ ਆਪ ਵੱਡੀ ਕਰੋ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਹਲੇ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ। Supreme Court ਵੱਲੋਂ ਜਿਹੜਾ ਫੈਸਲਾ ਢਿੱਲੋਂ ਸਾਹਿਬ ਉਹ ਸੁਰੱਖਿਅਤ ਰੱਖ ਲਿਆ ਗਿਆ ਜੀ।
ਦੇਖੋ, ਉਹਨੂੰ ਆਰਜੀ ਤੌਰ ਤੇ ਜ਼ਮਾਨਤ ਦੇਣ ਦਾ ਮਾਮਲਾ ਅੱਜ ਲੰਬੇ ਚੌੜੇ ਤੌਰ ਦੇ ਉੱਤੇ Supreme Court ਦੇ ਵਿੱਚ ਸੁਣਿਆ ਗਿਆ। ਉਹਨਾਂ ਦੇ ਜਿਹੜੇ ਵਕੀਲ ਸਾਹਿਬਾਂ ਨੇ ਸਫਾਈ ਧਿਰ ਦੇ ਬਹੁਤ ਸਾਰੀਆਂ ਦਲੀਲਾਂ ਉਹਨਾਂ ਨੇ ਦਿੱਤੀਆਂ। ਸਰਕਾਰੀ ਪੱਖ ਤੋਂ ਜਿਹੜੇ ਸਰਕਾਰੀ ਧਿਰਾਂ ਨੇ ਉਹ ਆਪਣੀਆਂ ਦਲੀਲਾਂ ਦਿੰਦੀਆਂ ਨੇ।
ਦੋਹਾਂ ਤਰ੍ਹਾਂ ਦੀਆਂ ਬਾਕਮਾਲ ਦਲੀਲਾਂ ਉੱਥੇ ਦੇਖਣ ਨੂੰ ਮਿਲੀਆਂ ਤੇ ਮਾਨਯੋਗ ਅਦਾਲਤ ਨੇ ਅੱਜ ਇਹ ਫੈਸਲਾ ਰਾਖਵਾਂ ਰੱਖ ਲਿਆ। ਹੋ ਸਕਦਾ ਭਲਕੇ ਜਾਂ ਪਰਸੋਂ ਇਸ ਮਾਮਲੇ ਦੇ ਵਿੱਚ ਕੋਈ ਅਗਲਾ ਫੈਸਲਾ ਸੁਣਾਇਆ ਜਾ ਸਕੇ। ਹਾਲ ਦੀ ਘੜੀ ਇਹ ਫੈਸਲਾ ਰਾਖਵਾਂ ਰੱਖਿਆ ਗਿਆ ਹੈ।
ਜੀ। ਸੋ ਦੂਜੇ ਪਾਸੇ ਬੀਜੇਪੀ ਦੇ ਮੰਤਰੀ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ।
ਇਹਦੇ ਨਾਲ ਕੋਈ ਨਰਿੰਦਰ ਸ਼ਰਮਾ ਨਾਂ ਦਾ ਬੰਦਾ ਹੈ। ਇਹ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਲੇ ਦਿੱਲੀ ਦੇ ਵਿੱਚ ਮੰਤਰੀ ਹੁੰਦਾ ਸੀ ਸਿੰਚਾਈ ਦਾ। ਉਹਨਾਂ ਨੂੰ ਅੱਜ ਸੰਜੇ ਸਿੰਘ ਜਿਹੜੇ ਇਹਨਾਂ ਦੇ ਸਾਂਸਦ ਨੇ ਤੇ ਹੋਰਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾ ਲਿਆ ਹੈ। ਸੋ ਚੋਣਾਂ ਦਾ ਦੌਰ ਚੱਲ ਰਿਹਾ ਹੈ। ਚੋਣਾਂ ਦੇ ਦੌਰ ਦੇ ਵਿੱਚ ਵੱਖ-ਵੱਖ ਲੋਕ ਜਿਹੜੇ ਵੱਖ-ਵੱਖ ਪਾਰਟੀਆਂ, ਪਰ ਆਮ ਆਦਮੀ ਪਾਰਟੀ ਦੂਜਿਆਂ ਤੋਂ ਵੱਖਰੀ ਹੋ ਕੇ ਬਣੀ ਸੀ, ਹੁਣ ਇਹਦੇ ਵਿੱਚ ਵੀ ਬਹੁਤ ਸਾਰੇ ਲੋਕ ਦੂਜੀਆਂ ਪਾਰਟੀਆਂ ਵਿੱਚੋਂ ਜਾ ਰਹੇ ਨੇ।
ਜੀ। ਸੋ ਦੂਜੇ ਪਾਸੇ ਬੇਅਦਬੀ ਨੂੰ ਲੈ ਕੇ ਬੋਲੇ ਨੇ ਜੀ ਭਾਈ ਧਿਆਨ ਸਿੰਘ ਮੰਡ ਵੱਲੋਂ ਕਿਹਾ ਗਿਆ ਕਿ ਬਸ ਸਿਆਸਤ ਹੀ ਕੀਤੀ ਗਈ ਹੈ ਜੀ ਬੰਦੀ ਸਿੰਘਾਂ ਨੂੰ ਲੈ ਕੇ।
ਸਾਰਿਆਂ ਨੂੰ ਪਤਾ ਕਿ ਭਾਈ ਧਿਆਨ ਸਿੰਘ ਮੰਡ ਕਾਰਜਕਾਰੀ ਜਥੇਦਾਰ, ਮੁਤਵਾਜੀ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਨੂੰ ਚੱਬੇ ਦੇ ਸਰਬੱਤ ਖਾਲਸੇ ਵੱਲੋਂ ਨਾਮ ਜਗਤਾਰ ਸਿੰਘ ਹਵਾਰਾ ਸਾਹਿਬ ਨੂੰ ਬਣਾਇਆ ਗਿਆ ਸੀ, ਉਹ ਜੇਲ੍ਹ 'ਚ ਨੇ। ਉਹਨਾਂ ਦੀ ਥਾਂ ਤੇ ਇਹ ਭਾਈ ਧਿਆਨ ਸਿੰਘ ਮੰਡ ਜਥੇਦਾਰ ਨੇ। ਬੇਅਦਬੀਆਂ ਜਿਹੜੀਆਂ ਹੋਈਆਂ ਹੁਣ ਤੱਕ, ਉਹਦੇ ਵਿੱਚ ਮੰਡ ਸਾਹਿਬ ਦਾ ਇਹ ਕਹਿਣਾ ਕਿ ਜਿੰਨੀਆਂ ਸਿਆਸੀ ਪਾਰਟੀਆਂ 15 ਤੋਂ ਬਾਅਦ ਹੁਣ ਤੱਕ ਆਈਆਂ ਸਮੇਤ ਹੋਣ ਵਾਲੀ, ਇਹਨਾਂ ਸਾਰੀਆਂ ਨੇ ਸਿਆਸਤ ਕੀਤੀ ਹੈ, ਇਨਸਾਫ ਨਹੀਂ ਦਿੱਤਾ, ਬਹੁਤ ਮੰਦਭਾਗਾ ਹੈ। ਅਸੀਂ ਇਨਸਾਫ ਦੀ ਉਡੀਕ ਕਰ ਰਹੇ ਹਾਂ।
ਜੀ। ਸੋ ਦੂਜੇ ਪਾਸੇ ਬਰਨਾਲਾ ਦੇ ਵਿੱਚ 26 ਮਈ ਨੂੰ ਜਿਹੜੀ ਜਨਤਕ ਜਥੇਬੰਦੀਆਂ ਨੇ ਉਹ ਸਮਾਗਮ ਕਰਨਗੀਆਂ ਜੀ।
ਸੰਗਰਾਮ ਰੈਲੀ ਰੱਖੀ ਆ ਇਹਨਾਂ ਨੇ। ਇਹਦੇ ਸਬੰਧ ਦੇ ਵਿੱਚ ਜਿੱਥੇ ਠੇਕਾ ਮੁਲਾਜ਼ਮ ਹੈ ਉਹਨਾਂ ਨੇ ਵੀ ਐਲਾਨ ਕਰਤਾ, ਕਿਸਾਨ ਜਥੇਬੰਦੀਆਂ ਨੇ ਵੀ ਕਰਤਾ ਤੇ ਜਨਤਕ ਜਥੇਬੰਦੀਆਂ ਸਾਰੀਆਂ। ਇਹਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਰਗਰਮ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਵੀ ਨੇ। 26 ਮਈ ਉਹ ਕਹਿੰਦੇ ਬਰਨਾਲੇ ਦੇ ਵਿੱਚ ਮਹਾ ਸੰਗਰਾਮ ਰੈਲੀ ਕੀਤੀ ਜਾਊਗੀ।
ਮੇਰਾ ਖਿਆਲ ਸੰਗਰੂਰ ਦਾ ਨਤੀਜਾ ਇਹ 26 ਮਈ ਦੀ ਮਹਾ ਸੰਗਰਾਮ ਰੈਲੀ ਦੇ ਵਿੱਚ ਆ ਜਾਣਾ ਹੈ। ਉਗਰਾਹਾਂ ਸਾਹਿਬ ਦਾ ਬਹੁਤ ਵੱਡਾ ਪ੍ਰਭਾਵ ਆ, ਉਹਨਾਂ ਦੀ ਜਥੇਬੰਦੀ ਦਾ ਵੀ ਬਹੁਤ ਵੱਡਾ ਪ੍ਰਭਾਵ ਹੈ। ਉਹਨਾਂ ਦੇ ਨਾਲ ਭਰਾਤਰੀ ਜਥੇਬੰਦੀਆਂ ਵੀ ਰਲ ਗਈਆਂ, ਮੁਲਾਜ਼ਮਾਂ ਦੀਆਂ ਵੀ ਤੇ ਦੂਜੀਆਂ ਵੀ। 26 ਮਈ ਨੂੰ ਇਹਨਾਂ ਨੇ ਉੱਥੇ ਬਰਨਾਲੇ ਦੇ ਵਿੱਚ ਇਹ ਮਹਾ ਸੰਗਰਾਮ ਰੈਲੀ ਚੋਣਾਂ ਤੋਂ ਕੁਝ ਦਿਨ ਪਹਿਲਾਂ ਰੱਖ ਲਈ ਹੈ, ਜਿਹਨੂੰ ਕਾਫੀ ਅਹਿਮੀਅਤ ਨਾਲ ਸਿਆਸੀ ਹਲਕਿਆਂ 'ਚ ਦੇਖਿਆ ਜਾ ਰਿਹਾ ਹੈ।
ਜੀ। ਸੋ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਿਨਾਂ ਨਾਮ ਲਏ ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਸਿਰਫ ਝੂਠ ਹੀ ਫੈਲਾ ਸਕਦੇ ਨੇ ਜੀ।
ਦੇਖੋ, ਜਿਹੜੇ ਚਰਨਜੀਤ ਸਿੰਘ ਚੰਨੀ ਨੇ ਪੁੰਛ ਵਾਲੇ ਮਾਮਲੇ 'ਚ ਕੀਤਾ, ਹਾਲਾਂਕਿ ਬਾਅਦ ਦੇ ਵਿੱਚ ਉਸ ਤੋਂ ਪਲਟ ਵੀ ਗਏ। ਮੈਂ ਅਕਸਰ ਕਹਿੰਦੇ ਆ, ਇੱਥੇ ਸਿਆਸਤ ਹੋ ਰਹੀ ਆ ਇਹ ਸਾਰੇ ਮਾਮਲਿਆਂ ਦੇ ਵਿੱਚ। ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛੋ ਜਿਨ੍ਹਾਂ ਦੇ ਪਤੀ, ਭਰਾ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ, ਆਪਣੀਆਂ ਸ਼ਹਾਦਤਾਂ ਦੇ ਗਏ। ਅੱਜ ਸਾਡੇ ਪ੍ਰਧਾਨ ਮੰਤਰੀ ਸਾਹਿਬ ਤੰਜ ਕੱਸ ਰਹੇ ਨੇ, ਜਿਹਦੇ ਤੇ ਇਹ ਕਿਹਾ ਸੀ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ, ਇਹ ਤਾਂ ਭਾਰਤੀ ਜਨਤਾ ਪਾਰਟੀ ਦਾ ਛੜਯੰਤਰ ਹੈ। ਮੇਰਾ ਖਿਆਲ ਜਿਹੜੇ ਹਾਲਾਂਕਿ ਕਰ ਸਾਰੇ ਰਹੇ ਨੇ, ਅਜੇ ਤੱਕ ਪੁਲਵਾਮਾ ਦਾ ਸਪਸ਼ਟ ਕਰਤਾ। 5 ਸਾਲ ਹੋ ਗਏ ਪ੍ਰਧਾਨ ਮੰਤਰੀ ਸਾਹਿਬ ਨੇ ਹੁਣ ਤੱਕ ਉਹਦੀ ਰਿਪੋਰਟ ਜਦ ਤੱਕ ਕਿਉਂ ਨਾ ਕੀਤੀ? ਲੋਕਾਂ ਦੇ ਸਵਾਲ ਨੇ, ਉੱਥੇ RDX ਲੈ ਕੇ ਗੱਡੀ ਘੁੰਮਦੀ ਕਿਵੇਂ ਰਹੀ? ਉੱਥੇ ਸੰਪਰਕ ਸੜਕਾਂ ਸੀਗੀਆਂ ਇੱਕ ਦਰਜਨ ਦੇ ਕਰੀਬ, ਉਹਨਾਂ ਨੂੰ ਪਲੱਗ ਕਿਉਂ ਨਾ ਕੀਤਾ ਗਿਆ? ਇਹ ਤਮਾਮ ਸਵਾਲਾਂ ਦਾ ਜਵਾਬ ਤਾਂ ਸਰਕਾਰੀ ਧਿਰ ਵੱਲੋਂ ਵੀ ਨਹੀਂ ਦਿੱਤਾ ਜਾ ਰਿਹਾ। 40 ਦੇ ਕਰੀਬ ਸਾਡੇ CRPF ਦੇ ਜਵਾਨ ਸ਼ਹੀਦ ਹੋ ਗਏ, ਉਹਨਾਂ ਦੀਆਂ ਵਿਧਵਾਵਾਂ ਨੂੰ ਸੁਣੋ ਕਦੇ, ਭਾਵੇਂ ਪ੍ਰਧਾਨ ਮੰਤਰੀ ਹੋਣ ਜਾਂ ਮੁੱਖ ਮੰਤਰੀ ਹੋਵੇ, ਕੋਈ ਸਾਬਕਾ ਮੁੱਖ ਮੰਤਰੀ ਹੋਵੇ, ਦੇਸ਼ ਦੀ ਏਕਤਾ ਤੇ ਅਖੰਡਤਾ ਤੋਂ ਕੋਈ ਉੱਚਾ ਨਹੀਂ। ਇਹ ਲੋਕ ਉਹਨਾਂ ਘਰਾਂ 'ਚ ਜਾ ਕੇ ਦੇਖੋ ਜਿਹੜੇ ਆਪਦਾ ਸ਼ਹਾਦਤਾਂ ਦੇ ਰਹੇ ਨੇ। ਮੇਰੀ ਸਨਿਮਰ ਬੇਨਤੀ ਹੈ, ਤੁਸੀਂ ਆਪਦੀ ਸਿਆਸਤ ਕਰੋ, ਉਹਦੇ ਵਿੱਚ ਮੇਰੇ ਦੇਸ਼ ਦੇ ਮਹਾਨ ਇਹਨਾਂ ਧਰਮੀ ਫੌਜੀਆਂ ਨੂੰ, ਮਾਫ ਕਰਨਾ, ਇਹਨਾਂ ਫੌਜੀਆਂ ਨੂੰ ਦੇਸ਼ ਦੇ ਰੱਖਿਆ ਪ੍ਰਤੀ ਰਾਜਨੀਤੀ ਨਾ ਕਰੋ। ਇਹ ਤੁਹਾਡੇ ਕਹਿਣ ਦਾ ਤਾਂ ਬਣਦਾ ਹੀ ਨਹੀਂ ਹੈਗਾ।
ਕਿ ਤੁਸੀਂ ਉਹਨਾਂ ਨੂੰ ਆਪਣੀ ਰਾਜਨੀਤੀ ਵਿੱਚ ਲੈ ਕੇ ਆਓ। ਉਹ ਤਾਂ ਸ਼ਹਾਦਤਾਂ ਦੇ ਗਏ ਆਪਣੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ।
ਜੀ। ਸੋ ਦੂਜੇ ਪਾਸੇ ਬੀਜੇਪੀ ਨੂੰ ਢਿੱਲੋਂ ਸਾਹਿਬ ਬਠਿੰਡੇ ਦੇ ਵਿੱਚ ਇੱਕ ਵੱਡਾ ਝਟਕਾ ਲੱਗਿਆ, ਹੁਣੀ ਖਬਰ ਸਾਹਮਣੇ ਆ ਰਹੀ ਹੈ। ਬਠਿੰਡੇ ਤੋਂ ਤਲਵੰਡੀ ਸਾਬੋ ਤੋਂ ਜੋ ਕਿ ਉਹਨਾਂ ਦੇ ਸੂਬਾ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਜੀ। ਇਹਨਾਂ ਨੇ ਪਹਿਲਾਂ 2022 ਦੇ ਵਿੱਚ ਬੀਜੇਪੀ ਦੇ ਏਜੰਡੇ ਥੱਲੇ ਚੋਣ ਵੀ ਲੜੀ ਸੀ। ਰਵੀਪ੍ਰੀਤ ਸਿੰਘ ਸਿੱਧੂ ਨੇ ਅਸਤੀਫਾ ਦਿੱਤਾ, ਇਹਨਾਂ ਨੇ ਸੁਨੀਲ ਜਾਖੜ ਦੇ ਨਾਂ ਤੇ ਅਸਤੀਫਾ ਭੇਜ ਦਿੱਤਾ। ਕਹਿੰਦੇ ਮੈਂ ਕਿਸਾਨਾਂ ਦੇ ਵਿਰੋਧ ਕਰਕੇ ਅਸਤੀਫਾ ਦੇ ਰਿਹਾ ਜੀ।
ਚਲੋ ਅਜੇ ਪਤਾ ਨਹੀਂ ਕਿੰਨਾ ਕੁ ਅਸਤੀਫੇ ਆਉਣਗੇ, ਕਿੰਨੇ ਜਾਣਗੇ। ਜੇ ਸਿੱਧੂ ਸਾਹਿਬ ਨੇ ਇਹ ਅਸਤੀਫਾ ਦਿੱਤਾ ਰਵੀਪ੍ਰੀਤ ਸਿੰਘ ਨੇ, ਤੇ ਅਗਲਾ ਵੀ ਪਤਾ ਲੱਗ ਜਾਏਗਾ ਉਹ ਕਿਹੜੀ ਪਾਰਟੀ ਵਿੱਚ ਜਾਂਦੇ ਨੇ ਫਿਰ।
ਸ਼੍ਰੋਮਣੀ ਅਕਾਲੀ ਦਲ
ਜਿਹਦੇ 'ਚ ਮਰਜ਼ੀ ਜਾਣ, ਉਹਨਾਂ ਦੇ ਚੋਂ ਜਾਣ, ਉਹਨਾਂ ਦਾ ਨਿੱਜ ਦਾ ਉਹਨਾਂ ਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਜੀ।
ਬਠਿੰਡੇ ਦੀ ਸੀਟ ਵੀ ਕਾਫੀ ਹੌਟ ਬਣੀ ਹੋਈ ਹੈ, ਉਹ ਵੀ ਦੇਖਣ ਵਾਲੀ ਗੱਲ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।